ਬਾਪੂ, ਬੇਬੇ।
ਭੋਲੇ ਵੀਰੇ ਆ ਗਿਆ ਤੂੰ?
ਹਾਂ ਭੈਣੇ, ਮੈਂ ਆ ਗਿਆ।
ਬੇਬੇ, ਬਾਪੂ, ਵੀਰਾ ਆ ਗਿਆ। ਬੇਬੇ, ਬਾਪੂ, ਵੀਰਾ ਆ ਗਿਆ।
ਚੱਲ ਬਾਪੂ, ਉਹ ਠੀਕ ਆ?
ਆ ਗਿਆ ਮੇਰੇ ਸ਼ੇਰ।
ਹਾਂ, ਠੀਕ ਹੈ।
ਹਾਂ, ਠੀਕ ਆ ਜੀ।
ਚੱਲ ਮੇਰਾ ਸ਼ੇਰ, ਤੂੰ ਨਾ ਮਨ ਉਦਾਸ ਕਰ ਹਨਾ, ਤੇਰਾ ਵੀਰ ਆ ਗਿਆ, ਹੁਣ ਤਾਂ ਤੈਨੂੰ ਖੁਸ਼ ਹੋਣਾ ਚਾਹੀਦਾ ਹੈ। ਤੂੰ ਐ ਕਰ ਪੁੱਤ,
ਇਹ ਤਾਂ ਉਹੀ ਰੋਈ ਜਾਂਦੀ ਦੱਸ ਕੁੜੀ। ਆ ਜਾਓ ਬਾਈ, ਬਾਈ।
ਉਹ ਕੁੜੀਆਂ ਦਾ ਤਾਂ ਹੁੰਦਾ ਹੀ ਆ ਭੈਣ ਭਰਾਵਾਂ ਦਾ। ਜਾ ਮੇਰਾ ਸ਼ੇਰ, ਪਾਣੀ ਲੈ ਕੇ ਆ।
ਠੀਕ ਆ ਬਾਪੂ?
ਆਪ ਠੀਕ।
ਠੀਕ ਆ ਬੇਬੇ?
ਹਾਂ ਪੁੱਤ, ਸਾਨੂੰ ਤਾਂ ਤੇਰੇ ਬਿਨਾਂ ਅੱਖਾਂ ਮੂਹਰੇ ਹਨੇਰੇ ਹੀ ਆ ਗਿਆ।
ਉਹ ਬੇਬੇ, ਤੂੰ ਤਾਂ ਖਾਮ ਖਾਈ ਟੈਨਸ਼ਨ ਲਈ ਜਾਂਦੀ ਆ।
ਉਹ ਚੱਲ ਹੁਣ ਕਾਹਨੂੰ ਟੈਨਸ਼ਨ ਲਈ, ਤਾਂ ਪਹਿਲਾਂ ਹੀ ਬਹੁਤ ਦੁਖੀ ਆ। ਬਹਿ ਜਾ ਪੁੱਤ।
ਬਾਪੂ, ਮਾਫ ਕਰ ਦੇ ਮੈਨੂੰ, ਮਾਫ ਕਰ ਦੇ ਬੇਬੇ, ਪਰ ਹੋਈ ਮੇਰੇ ਤੋਂ ਗਲਤੀ ਹੋਆ, ਜਿਹੜਾ ਕਿਸੇ ਦਾ ਗੁਨਾਹ ਮੈਂ ਆਪਣੇ ਸਿਰ ਲਾ ਲਿਆ।
ਚੱਲ ਪੁੱਤ, ਕੋਈ ਗੱਲ ਨੀ। ਗਲਤੀਆਂ ਤਾਂ ਵੱਡੇ ਵੱਡੇ ਤੋਂ ਹੋ ਜਾਂਦੇ ਨੇ, ਪਰ ਤੇਰੀ ਇਸ ਗਲਤੀ ਨੇ ਨਾ ਮੇਰੀ ਇੱਜ਼ਤ ਨੂੰ ਬਹੁਤ ਵੱਡਾ ਦਾਗ ਲਾਇਆ।
ਬਾਪੂ, ਜਿੰਨੀ ਤੇਰੀ ਪਿੰਡ ਦੇ ਵਿੱਚ ਬੇਇੱਜ਼ਤੀ ਹੋਈ ਹੈ ਨਾ, ਉਹ ਤੋਂ ਵੱਧ ਤੇਰੇ ਸਨਮਾਨ ਕਰਾਉਣੇ ਨੇ, ਤੂੰ ਥੋੜੇ ਦਿਨ ਰੁਕ ਜਾ।
ਮੈਂ ਤਾਂ ਪੁੱਤ ਨੂੰ ਐ ਕਹਿਣਾ, ਤੂੰ ਜਲਦਬਾਜ਼ੀ 'ਚ ਕੋਈ ਗਲਤ ਫੈਸਲਾ ਨਾ ਹੁਣ ਲੈ ਲਈ।
ਨਹੀਂ ਬਾਪੂ, ਇਹੋ ਜਿਹੀ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ। ਚੱਲ ਠੀਕ ਆ ਬਾਪੂ, ਮੈਂ ਚੱਲਿਆ ਮਾੜਾ ਜਿਹਾ।
ਵੀਰੇ, ਕਿੱਥੇ ਚੱਲਿਆ? ਹੁਣ ਤਾਂ ਆਇਆ ਤੂੰ।
ਹੁਣ ਪੁੱਤ ਕਿੱਥੇ ਚੱਲਿਆ ਤੂੰ?
ਬਾਪੂ, ਮੈਂ ਆਪਣੀ ਗੇ- ਬੇਗੁਨਾਹੀ ਦਾ ਹੁਣ ਸਬੂਤ ਲੈ ਕੇ ਮੁੜੂੰਗਾ। ਸਰਪੰਚ ਤੇ ਮੈਂਬਰ ਨਾ ਤੇ ਕਲੱਬ ਪ੍ਰਧਾਨ ਤੇਰੇ ਪੈਰੀ ਹੱਥ ਲਾਉਣਗੇ। ਮੈਨੂੰ ਆਸ਼ੀਰਵਾਦ ਦੇ, ਮੈਂ ਆਪਣੇ ਮਿਸ਼ਨ 'ਚ ਕਾਮਯਾਬ ਹੋ ਕੇ ਮੁੜਾਂ।
ਚੰਗਾ ਪੁੱਤ, ਪਰਮਾਤਮਾ ਤੇਰਾ ਭਲਾ ਕਰੇ, ਤੇਰਾ ਸਾਥ ਦੇਵੇ।
ਮੈਂ ਸੁਣਿਆ ਸਰਪੰਚ ਸਾਹਿਬ ਭੋਲੇ ਦੀ ਜ਼ਮਾਨਤ ਹੋ ਗਈ ਜੀ।
ਹੈਂ?
ਹੈਂ?
ਐਡਾ ਬੜਾ ਕੇਸ ਹੈ, ਜ਼ਮਾਨਤ ਕਿਵੇਂ ਹੋ ਜੂਗੀ? ਕਮਾਲ ਹੈ।
ਸਰਪੰਚ ਸਾਹਿਬ, ਇਹ ਗੱਲ ਸੱਚ ਹੈ।
ਸਰਪੰਚ ਸਾਹਿਬ, ਸੱਚ ਹੈ ਗੱਲ ਇਹ, ਸਾਰੇ ਪਿੰਡ ਨੂੰ ਪਤਾ ਹੈ ਵੀ ਭੋਲਾ ਆ ਗਿਆ।
ਸਰਪੰਚ ਸਾਹਿਬ, ਇਹ ਗੱਲ ਪੂਰੀ ਸੱਚ ਹੈ। ਸਾਡੇ ਗਵਾਂਢੀ ਦਾ ਬਿੱਕਰ ਕਹਿੰਦਾ ਸੀ ਕਿ ਭੋਲੇ ਦੀ ਜ਼ਮਾਨਤ ਕਿਸੇ ਨੇ ਸ਼ਹਿਰ ਚੋਂ ਕਰਾਈ ਹੈ।
ਮੈਂਬਰ ਸਾਹਿਬ, ਬਚਨ ਸਿੰਘ ਆਪਣੇ ਘਰ ਤਾਂ ਆਇਆ ਸੀ, ਪਰ ਆਪਾਂ ਤਾਂ ਗਏ ਨਹੀਂ। ਇਹੋ ਜਿਹਾ ਕਿਹੜਾ ਬੰਦਾ ਜਿਹੜਾ ਸ਼ਹਿਰ ਦੇ ਵਿੱਚੋਂ ਉਹਨੂੰ ਜ਼ਮਾਨਤ ਦੇਤੀ ਦਵਾਤੀ?
ਲੱਗ ਜੂ ਪਤਾ।
ਚਲੋ ਦੇਖਦੇ ਹਾਂ, ਬਚਨ ਸਿੰਘ ਆਊ ਆਪਣੇ ਕੋਲ ਫੇਰ।
ਆਓ, ਦੁਬਾਰੇ ਆਓ।
ਸਰਪੰਚ ਸਾਹਿਬ, ਪਤਾ ਕਰਨ ਕਿਹੜੀ ਗੱਲ ਹੈ, ਭੋਲਾ ਜਿਨ੍ਹਾਂ ਕੋਲੇ ਸ਼ਹਿਰ 'ਚ ਕੰਮ ਕਰਦਾ ਸਰਦਾਰਾਂ ਕੋਲੇ, ਉਹਨਾਂ ਨੇ ਤੇ ਜ਼ਮਾਨਤ ਲਈ ਉਹਦੀ।
ਭੋਲਾ ਹੈ ਤਾਂ ਭੋਲਾ ਤੇ ਸ਼ਰੀਫ ਬੰਦਾ ਵਿਚਾਰਾ, ਪਰ ਜਿਹੜੇ ਉਹਦੇ ਨਾਲ ਦੇ ਬੰਦੇ ਨੇ ਉਹ ਬੜੇ ਤੇਜ਼ ਤੇ ਸਾਤਰ ਦਿਮਾਗ ਦੇ ਬੰਦੇ। ਚਲੋ ਆਪਾਂ ਨੂੰ ਕੀ ਲੈਣਾ ਹੈ? ਪਰ ਆਪਾਂ ਆਪਣੇ ਪਿੰਡ ਦੇ ਭਲੇ ਲਈ ਆਪਾਂ ਨੇ ਆਪਣੇ ਉਸੂਲਾਂ ਤੇ ਪੂਰਾ ਕਾਇਮ ਰਹਿਣਾ ਹੈ ਤੇ ਆਪਾਂ ਨੇ ਸੱਕੀ ਬੰਦੇ ਵੜਨ ਨਹੀਂ ਦੇਣੇ ਪਿੰਡ ਦੇ ਵਿੱਚ। ਚਲੋ ਚੰਗਾ ਜੀ ਪ੍ਰਧਾਨ ਜੀ, ਮੈਨੂੰ ਐਮਐਲਏ ਸਾਹਿਬ ਨੇ ਬੁਲਾਇਆ ਸੀ, ਉੱਥੇ ਮੀਟਿੰਗ ਰੱਖੀ ਹੈ, ਆਪਣੇ ਗ੍ਰਾਂਟ ਜੇ ਮਿਲ ਜੇ ਵਧੀਆ ਵਿਕਾਸ ਦਾ ਕੰਮ ਹੋ ਜੂ। ਟਾਈਮ ਦਿੱਤਾ ਸੀ ਉਹਨਾਂ ਨੇ, ਬੁਲਾਇਆ ਸੀ। ਚੰਗਾ, ਮੈਨੂੰ ਦਿਓ ਇਜਾਜ਼ਤ, ਫਿਰ ਮੈਂ ਚੱਲਿਆ ਹੈਂ, ਬਾਕੀ ਦਾ ਕੰਮ ਦੇਖ ਲਿਓ ਤੁਸੀਂ।
ਚਲੋ ਅਸੀਂ ਵੀ ਚੱਲਦੇ ਹਾਂ ਫਿਰ।
ਅਸੀਂ ਚੱਲਦੇ ਹਾਂ ਫਿਰ।
ਮੈਂ ਚੱਲਦਾ ਜੀ।
ਕੀ ਕਰਦੇ ਭੈਣੇ?
ਵੀਰੇ ਕੁਛ ਨਹੀਂ ਕਰਦੀ ਹੈਗੀ, ਇੱਕ ਗੱਲ ਪੁੱਛਣੀ ਹੈ ਵੀਰੇ।
ਕੀ ਗੱਲ ਪੁੱਛਣੀ ਹੈ? ਪੁੱਛ।
ਤੁਸੀਂ ਪ੍ਰੀਤ ਨੂੰ ਕਿਵੇਂ ਜਾਣਦੇ ਹੋ?
ਪ੍ਰੀਤ? ਪ੍ਰੀਤ ਨੂੰ ਤੂੰ ਕਿਵੇਂ ਜਾਣਦੇ ਆ?
ਵੀਰੇ ਕਾਲਜ ਚ ਪੜ੍ਹਦੀ ਹੈ ਮੇਰੇ ਨਾਲ।
ਅੱਛਾ, ਪ੍ਰੀਤ ਤੇਰੇ ਨਾਲ ਪੜ੍ਹਦੀ ਆ?
ਹਾਂ ਵੀਰੇ, ਅਸੀਂ ਇਕੱਠੇ ਕਾਲਜ ਪੜ੍ਹਦੀ ਹਾਂ।
ਅੱਛਾ,
ਹੂੰ ਮੈਂ ਪ੍ਰੀਤ ਨਾਲ ਗੱਲ ਕਰੀ ਸੀਗੀ ਵੀ ਮੇਰੇ ਭਰਾ ਦੀ ਜ਼ਮਾਨਤ ਕਰਵਾ ਦੀ।
ਕਿਹੜੀ ਗੱਲ? ਅੱਛਾ, ਉਹ ਮੇਰੇ ਸਰਦਾਰ ਦੀ ਬੇਟੀ ਆ ਉਹ, ਉਹਨਾਂ ਨੇ ਜ਼ਮਾਨਤ ਕਰਵਾਈ ਆ ਮੇਰੀ।
ਹਾਂ। ਅੱਛਾ, ਤਾਂ ਹੀ ਬੇਬੇ ਬਾਪੂ ਸੋਚਦੇ ਪਏ ਸੀ ਵੀ ਉਹਨਾਂ ਦੀ ਵੀ ਜ਼ਮਾਨਤ ਕਿਵੇਂ ਹੋ ਗਈ ਤੇਰੇ ਭਾਈ ਦੀ।
ਹੂੰ, ਉਹ ਸਰਦਾਰ ਜੀ ਨੇ ਕਰਵਾਈ ਆ।
ਅੱਛਾ।
ਭੋਲੇ, ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ ਕਿ ਤੂੰ ਐਂ ਕਰੇਂਗਾ।
ਉਹ ਪ੍ਰੀਤ, ਇਦਾਂ ਦੀ ਗੱਲ ਕੋਈ ਨਹੀਂ ਸੀਗੀ। ਮੈਂ ਤਾਂ ਸਰਦਾਰ ਸਾਹਿਬ ਦੀ ਇੱਜ਼ਤ ਰੱਖਣ ਦੇ ਮਾਰੇ ਨੇ ਸਭ ਕੁਝ ਕੀਤਾ। ਇਹ ਮਾਲ ਟਿੰਕੇ ਤੇ ਜਗਾੜੀ ਦਾ ਸੀਗਾ ਜਿਹੜਾ ਮੈਂ ਆਪਣੇ ਸਿਰ ਲੈ ਲਿਆ ਸੀਗਾ।
ਭੋਲੇ, ਬਹੁਤੀਆਂ ਸਫਾਈਆਂ ਦੇਣ ਦੀ ਲੋੜ ਨਹੀਂ, ਮੈਨੂੰ ਸਭ ਕੁਝ ਪਤਾ ਹੀ ਆ।
ਉਹ ਪ੍ਰੀਤਾ, ਤੂੰ ਕਿਉਂ ਐਵੇਂ ਸ਼ੱਕ ਕਰੀ ਜਾਂਦੀ ਆ? ਮੈਂ ਤੈਨੂੰ ਪਿਆਰ ਕਰਦਾ, ਤੈਨੂੰ ਮੇਰੇ ਪਿਆਰ ਤੇ ਯਕੀਨ ਨਹੀਂ ਹੈਗਾ?
ਜੇ ਮੈਨੂੰ ਤੇਰੇ ਤੇ ਯਕੀਨ ਸੀ, ਮੈਂ ਤੈਨੂੰ ਤਾਂ ਹੀ ਮਿਲਣ ਆਈ ਹਾਂ।
ਪ੍ਰੀਤ, ਤੂੰ ਮੇਰੀ ਇੱਕ ਗੱਲ ਸੁਣ, ਪਰ ਗੱਲ ਸੁਣੀ ਹੌਸਲਾ ਕਰਕੇ। ਜੇ ਤੈਨੂੰ ਮੈਂ ਗੱਲ ਦੱਸਤੀ ਨਾ, ਤੇਰਾ ਦਿਮਾਗ ਫਟਣ ਵਾਲਾ ਹੋ ਜਾਊਗਾ।
ਮੈਂ ਇੰਨੀ ਕਮਜ਼ੋਰ ਨਹੀਂ, ਮੈਂ ਵੀ ਸਰਦਾਰ ਬਘੇਲ ਸਿੰਘ ਦੀ ਕੁੜੀ ਆ। ਦੱਸੋ ਕੀ ਗੱਲ ਆ?
ਲੈ ਪ੍ਰੀਤ, ਫਿਰ ਸੁਣ ਗੱਲ ਮੇਰੀ। ਜਿਹੜਾ ਨਸ਼ੇ ਦਾ ਕਾਰੋਬਾਰ ਆ ਨਾ, ਤੇਰਾ ਡੈਡ ਕਰਦਾ ਇਹ। ਜਿਹੜੀ ਬ੍ਰੈਡਾਂ ਦੀ ਫੈਕਟਰੀ ਲਾਈ ਹੋਈ ਆ ਨਾ, ਉਹਦੇ ਵਿੱਚ ਨਸ਼ਾ ਭਰ ਕੇ ਸਪਲਾਈ ਕਰਦੇ ਨੇ। ਇਹ ਹੱਥ ਟੀਟੇ ਤੇ ਜਗਾੜੀ ਦਾ ਵਿੱਚ ਆ।
ਤੂੰ ਸਾਡਾ ਨਮਕ ਖਾ ਕੇ ਮੇਰੇ ਡੈਡ ਨੂੰ ਹੀ ਬਦਨਾਮ ਕਰ ਰਿਹਾ? ਛੀ।
ਪ੍ਰੀਤ, ਜਿਹੜੀ ਇਹ ਮੈਨੂੰ ਗੱਲ ਦੱਸੀ ਨਾ ਸਾਰੀ, ਮੈਨੂੰ ਜੇਲ੍ਹ 'ਚੋਂ ਪਤਾ ਲੱਗੀ ਆ। ਉਹ ਵੀ ਸਰਦਾਰ ਫੈਕਟਰੀ ਵਿੱਚ ਕੰਮ ਕਰਦਾ ਸੀਗਾ, ਜਿੱਥੋਂ ਮੈਨੂੰ ਇਹ ਸਾਰੀ ਗੱਲ ਦਾ ਪਤਾ ਲੱਗਿਆ।
ਅੱਛਾ, ਕੌਣ ਆ ਉਹ ਫਿਰ? ਦੱਸੋ ਮੈਨੂੰ।
ਉਹਦਾ ਨਾਮ ਸੁੱਖਾ।
ਸੁੱਖਾ?
ਹਾਂ।
ਉਹ ਤਾਂ ਸਾਡੀ ਫੈਕਟਰੀ 'ਚ ਕੰਮ ਕਰਦਾ ਸੀ। ਉਹ ਨਸ਼ਿਆਂ ਕਾਰਨ ਉਹ ਜੇਲ੍ਹ 'ਚ ਹੁਣ ਸਜ਼ਾ ਕੱਟ ਰਿਹਾ, ਨਸ਼ੇ ਵੇਚਦਾ ਸੀ।
ਪ੍ਰੀਤ, ਉਹਨੇ ਹੀ ਮੇਰੇ ਵਾਂਗੂ ਤੇਰੇ ਡੈਡੀ ਨੂੰ ਬਚਾਉਣ ਲਈ ਇਲਜ਼ਾਮ ਆਪਣੇ ਸਿਰ ਲਏ ਸੀਗੇ। ਤੇਰੇ ਡੈਡੀ ਨੇ ਕੀ ਕਰਿਆ? ਉਹਦੀ ਜ਼ਮਾਨਤ ਤਾਂ ਕੀ ਕਰਾਉਣੀ ਆ, ਮੁਲਾਕਾਤ ਤੱਕ ਵੀ ਨਹੀਂ ਗਿਆ ਹੈਗਾ।
ਜੇ ਇਹ ਸਭ ਸੱਚ ਹੋਇਆ ਨਾ, ਮੈਂ ਆਪਣੇ ਪਿਓ ਦੀ ਗ੍ਰਿਫਤਾਰੀ ਖੁਦ ਕਰਵਾਉਂਗੀ।
ਚੱਲ ਠੀਕ ਹੈ ਪ੍ਰੀਤ, ਮੈਂ ਤੇਰੇ ਨਾਲ ਆ, ਤਿਆਰ ਰੱਖੀ।
ਠੀਕ ਹੈ, ਤੂੰ ਤੂੰ ਵੀ ਭੋਲੇ ਹੁਣ ਘਰ ਚਲਾ ਜਾ, ਚੰਨੀ ਤੈਨੂੰ ਉਡੀਕਦੀ ਹੋਣੀ ਆ ਤੇ ਮੈਂ ਵੀ ਲੇਟ ਹੋ ਗਈ, ਮੈਂ ਵੀ ਜਾਂਦੀ ਹਾਂ।
ਚੱਲ ਠੀਕ ਹੈ ਪ੍ਰੀਤ, ਮਿਲਦੇ ਕੱਲ।
ਠੀਕ।
ਡੈਡੀ, ਤੁਸੀਂ ਆਪ ਹੀ ਕਿਚਨ 'ਚ ਲੱਗੇ ਹੋ, ਮੰਮਾ ਕਿੱਥੇ ਨੇ?
ਉਹ ਬੇਟੇ, ਤੇਰੇ ਮੰਮਾ ਤੋਂ ਨਾ ਤੇਰੇ ਵੀਰੇ ਦੇ ਆਉਣ ਦੀ ਖੁਸ਼ੀ 'ਚ ਆਪਣੇ ਉਹ ਜੱਗਾ ਨਹੀਂ ਹੈਗਾ, ਉਹਨਾਂ ਨੇ ਟਰਾਲਾ ਲਿਆ ਇੱਕ, ਹਫ਼ਤੇ ਵਾਸਤੇ ਯਾਤਰਾ ਤੇ ਲੈ ਗਏ ਤੇਰੇ ਮੰਮਾ ਨੂੰ ਧੱਕੇ ਨਾਲ।
ਹਾਂਜੀ। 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 ਅੱਛਾ ਜੀ।
ਮੈਂ ਤਾਂ ਕਿਹਾ ਤੇ ਮੈਂ ਕਿਹਾ ਗੁੜੀਆਂ ਨੂੰ ਤਾਂ ਮਿਲ ਜਾ ਤੂੰ ਜਾਂਦੀ ਵੀ।
ਡੈਡੀ, ਮੰਮਾ ਕਹਿੰਦੇ ਸੀਗੇ, ਕਹਿੰਦੇ ਆਪਣੇ ਪਿੰਡ ਤੋਂ ਨਾ ਕਿਤੋਂ ਗੱਡੀ ਜਾਣੀ ਆ, ਵੀ ਚਲ ਜਾ ਆਵਾਂਗੇ, ਹਫਤਾ ਕੁ ਦਾ ਟੂਰ ਆ।
ਚਲ ਨਾਲੇ ਬੇਟੇ ਪਤਾ ਕੀ ਗੱਲ ਆ, ਉਹ ਕਾਫੀ ਦੇਰ ਦੀ ਨਾ ਬਸ ਚੁੱਪ ਚੁੱਪ ਜੀ ਰਹਿੰਦੀ ਸੀਗੀ ਤੇਰੇ ਵੀਰੇ ਦੇ ਜਾਣ ਦੇ ਦੁੱਖ 'ਚ।
ਹਾਂਜੀ। ਟੈਨਸ਼ਨ ਲੈਂਦੇ ਸੀ, ਹਾਂਜੀ।
ਚੱਲ ਹੁਣ ਉਹ ਰਿਲੈਕਸ ਹੋ ਕੇ ਆ ਜਾਊਗੀ।
ਹਾਂਜੀ।
ਨਾਲੇ ਬੇਟੇ ਤੁਸੀਂ ਨਾ ਮਾੜਾ ਜਿਹਾ ਢੱਬ ਸਿਰ ਦੇ ਕੱਪੜੇ ਪਾ ਕੇ ਕਾਲਜ ਜਾਇਆ ਕਰੋ।
ਡੈਡੀ ਜੀ, ਪਤਾ ਕੀ ਕਰਨਾ, ਮੇਰੇ ਫਰੈਂਡਾਂ ਕਹਿੰਦੀਆਂ ਨੇ ਵੀ ਅੱਜ ਕੱਲ ਥੋੜਾ ਮਾਡਲ ਚੱਲ ਰਿਹਾ ਅੱਜ ਕੱਲ ਨਾ, ਥੋੜਾ ਜਿਹਾ ਤੁਹਾਨੂੰ ਪਤਾ ਦੇਖ ਕੇ ਕਰਨਾ ਪੈਂਦਾ। ਪਲੀਜ਼ ਡੈਡੀ, ਮਨਾ ਨਾ ਕਰਿਓ।
ਬੇਟੇ ਗੱਲ ਪਤਾ ਕੀ ਆ, ਸਮੇਂ ਦੇ ਨਾਲ ਚੱਲਣਾ ਪੈਂਦਾ। ਚਲੋ ਪਿੰਡ ਦਾ ਜਿੱਦਾਂ ਮਾਹੌਲ ਆਪਣਾ ਉਦਾਂ ਦਾ ਰੱਖ ਲਓ ਤੁਸੀਂ, ਸ਼ਹਿਰ ਦਾ ਸ਼ਹਿਰ 'ਚ ਰੱਖ ਲਓ।
ਹਾਂਜੀ ਡੈਡੀ।
ਮੈਨੂੰ ਉਮੀਦ ਆ ਵੀ ਤੁਸੀਂ ਖਿਆਲ ਰੱਖੋਗੇ ਇਹ ਚੀਜ਼ ਦਾ।
ਨਹੀਂ ਡੈਡੀ, ਜ਼ਰੂਰ, ਠੀਕ ਹੈ ਜੀ।
ਠੀਕ ਹੈ ਫਿਰ, ਚਲੋ ਰੈਸਟ ਕਰੋ।
Okay daddy.
Hello,
ma'am, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਟੀਟਾ ਤੇ ਜਗਾੜੀ ਅੱਜ ਨਸ਼ਾ ਸਪਲਾਈ ਕਰਨ ਜਾ ਰਹੇ ਨੇ ਬਿਰੜਵਾਲ ਲਿੰਕ ਰੋਡ ਤੇ।
ਅੱਛਾ ਜੀ। ਓਕੇ ਜੀ, ਓਕੇ।
ਉੱਥੇ ਨਾਕਾ ਲਾ ਲਓ ਮੈਡਮ ਜਾ ਕੇ, ਸੈਂਤੀ ਸੌ ਨੰਬਰ ਗੱਡੀ ਆ।
ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨਹੀਂ ਸਰ, ਧੰਨਵਾਦ ਤੁਹਾਡਾ। ਸਰ, ਆਪਾਂ ਨੂੰ ਇੱਕ ਕਾਲ ਆਈ ਹੈ, ਆਪਾਂ ਨੂੰ ਜਾਣਕਾਰੀ ਮਿਲੀ ਹੈ, ਆਪਾਂ ਨਸ਼ੇ ਕਰਕੇ ਉੱਥੇ ਨਾਕਾ ਲਾਉਣਾ ਪੈਣਾ ਸਰ ਆਪਾਂ ਨੂੰ।
ਅੱਛਾ ਅੱਛਾ, ਚਲੋ ਫਿਰ ਸ਼ਮਸ਼ੇਰ ਸਿੰਘ ਜੀ, ਗੱਡੀ ਕੱਢੋ।
ਹੋ ਠੀਕ ਹੈ?
ਹਾਂਜੀ ਹਾਂ ਵੀਰੇ, ਠੀਕ ਹੈ।
ਚੱਲ ਫਿਰ ਆਪਾਂ ਪੂਰੇ ਕਰ ਦੇਣਾ ਕੰਮ ਅੱਜ।
ਆ ਕਿੱਥੋਂ ਆ ਗਏ?
ਓਏ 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 ਦੂਜਾ ਆ ਕਿੱਥੋਂ ਆ ਗਏ ਓਏ?
ਆਜੋ ਜੀ, ਬਾਹਰ ਆਜੋ।
ਆ ਜਾਓ ਜੀ, ਬਾਹਰ ਆ ਜਾਓ।
ਹਾਂਜੀ ਸਰਦਾਰ ਜੀ, ਹਾਂਜੀ ਮੈਡਮ ਜੀ।
ਤਲਾਸ਼ੀ ਲੈਣੀ ਹੈ ਜੀ ਗੱਡੀ ਦੀ ਤੁਹਾਡੀ।
ਕੀ ਗੱਲ ਹੋ ਗਈ ਜੀ?
ਉਧਰ ਬਚ ਗਏ ਸੀ ਤੁਸੀਂ, ਸਰਕਾਰ ਦੀਆਂ ਨਜ਼ਰਾਂ ਤੋਂ ਅੱਜ ਨਹੀਂ ਬਚ ਸਕਦੇ।
ਮੈਡਮ ਜੀ, ਕੀ ਹੋ ਗਿਆ? ਦੱਸੋ ਦਿਓ।
ਲਓ ਤਲਾਸ਼ੀ ਇਹਨਾਂ ਦੀ ਸਾਰੀ ਗੱਡੀ ਦੀ।
ਮੈਡਮ ਜੀ, ਦੱਸੋ ਤਾਂ ਸਹੀ।
ਆ ਕੀ ਹੈ ਜੀ?
ਕੁਛ ਨਹੀਂ ਹੈਗਾ ਜੀ ਤਾਂ।
ਤੁਹਾਡੀ ਗੱਡੀ ਚੋਂ ਸਮਾਨ ਨਿਕਲਿਆ ਜੀ, ਆ ਦੇਖੋ ਸਰ।
ਅੱਛਾ, ਬਿਠਾਓ ਮੈਡਮ ਇਹਨਾਂ ਨੂੰ ਵਿੱਚ, ਫਿਰ ਲੈ ਕੇ ਚਲੋ।
ਬੈਠੋ ਗੱਡੀ 'ਚ ਜੀ, ਚਲੋ ਥਾਣੇ। ਉਦੋਂ ਬਚ ਗਏ ਸੀ, ਅੱਜ ਨਹੀਂ ਬਚ ਸਕਦੇ ਤੁਸੀਂ।
ਚਲੋ ਬੈਠੋ ਜੀ, ਪਿੱਛੇ ਬੈਠੋ, ਬੈਠੋ ਪਿੱਛੇ ਬੈਠੋ ਤੁਸੀਂ ਗੱਡੀ ਦੇ।
ਚਲੋ ਬੈਠੋ, ਬੈਠੋ ਗੱਡੀ 'ਚ।
ਉਹ ਤੈਨੂੰ
ਦੂਜਾ
ਕੀ ਬਣ ਗਿਆ? ਇਹ ਬੜੀਆ ਤਾਂ ਸਾਰੇ ਜੁਗਾੜ ਫੇਲ ਹੋ ਗਏ।
ਇਹ ਲੱਗਦਾ ਹੈ ਕਿਸੇ ਦੀ ਪੱਕੀ ਮੁਖਬਰੀ ਹੈ।
ਮੈਨੂੰ ਵੀ ਐਂ ਲੱਗਦਾ ਬਿਨਾਂ ਮੁਖਬਰੇ ਤੋਂ ਆਪਾਂ ਨੂੰ ਕੋਈ ਫੜ ਨਹੀਂ ਸਕਦਾ।
ਆਪਾਂ ਨੂੰ ਆਪਣੀ ਹਵਾ ਕਰਨੀ।
ਜੈ ਹਿੰਦ ਬਘੇਲ ਸਿੰਘ ਜੀ।
ਆਓ ਜੀ ਐਸਐਚਓ ਸਾਹਿਬ, ਬੈਠੋ। ਕਿਵੇਂ ਆਏ ਅੱਜ?
ਨਾਲੇ ਅੱਜ ਆਪਣਾ ਐਸਐਸਪੀ ਸਾਹਿਬ ਯਾਦ ਕਰ ਰਹੇ ਸੀ।
ਅੱਛਾ, ਵਾਹ।
ਹਾਂਜੀ,
ਲੈ ਲਓ, ਸੁਨੇਹਾ ਦੇ ਦਿਓ ਮੇਰਾ।
ਚਲੋ ਠੀਕ ਹੈ ਜੀ, ਜੈ ਹਿੰਦ।
ਠੀਕ ਆ।
ਜਨਾਬ, ਸਾਡੇ ਵਾਸਤੇ ਵੀ ਚਾਹ ਪਾਣੀ ਦਾ ਗੱਲ।
ਉਹ ਤੁਸੀਂ ਵੀ ਲੈ ਲਓ।
ਸੁਨੇਹਾ ਅਸੀਂ ਵੀ ਦੱਸ।
ਹਾਂ ਹਾਂ, ਤੁਸੀਂ ਲੈ ਲਓ। ਲੈ
ਬਘੇਲ ਸਾਹਿਬ, ਘਰੇ ਹੋ?
ਕੌਣ ਆ ਗਿਆ ਓਏ? ਹਾਂਜੀ ਥਾਣੇਦਾਰ ਸਾਹਿਬ, ਆਓ। ਕਿਵੇਂ ਆਉਣੇ ਹੋਏ? ਆਓ। ਮੈਂ ਤਾਂ ਯਾਰ ਗਨਮੈਨ ਜੈਂਟਸ ਮੰਗੇ ਤੇ ਲੇਡੀਜ਼ ਵੀ ਦਿੱਤੇ।
ਦੱਸਦੇ ਆ, ਚਲੋ ਤੁਹਾਨੂੰ ਥਾਣੇ ਜਾ ਕੇ ਦੱਸਦੇ ਆ ਨਾ।
ਕੀ ਗੱਲ ਹੋ ਗਈ?
ਦੱਸਦੇ ਆ, ਚਲੋ ਥਾਣੇ ਚੱਲੋ ਪਹਿਲਾਂ ਦੱਸ।
ਨਹੀਂ, ਮੈਂ ਤਾਂ ਗਨਮੈਨ ਜੈਂਟਸ ਮੰਗੇ ਸੀ, ਮੈਡਮ ਵੀ ਦਿੱਤੇ, ਕੀ ਗੱਲ ਹੋ ਗਈ?
ਤੁਸੀਂ ਮਾੜੀ ਜੀ ਤਲਾਸ਼ੀ ਲਓ ਜੀ, ਆ ਦੇਖੋ ਸਮਾਨ ਸਮੂਨ ਨਾ ਸਮਾਨ ਸਮੂਨ ਨਾ ਹੋਵੇ ਇਹਨਾਂ ਦੇ ਕੋਲੇ।
ਕਾਹਦੀ ਕੀ ਗੱਲ? ਇਹ ਬਘੇਲ ਸਿੰਘ ਦਾ ਘਰ ਆ, ਲੱਲੀ ਛੱਲੀ ਦੀ ਕੋਠੀ ਨਹੀਂ।
ਕੋਈ ਗੱਲ ਨਹੀਂ ਜੀ, ਤੁਹਾਨੂੰ ਥਾਣੇ ਜਾ ਕੇ ਦੱਸਦੇ ਆ ਅਸੀਂ। ਸਾਨੂੰ ਮੜੇ ਤਲਾਸ਼ੀ ਤਾਂ ਲੈਣ ਦਿਓ
ਲਓ ਬਲੱਡ, ਲਓ ਬਲੱਡ, ਤਲਾਸ਼ੀ ਲੈਣ ਦੇ। ਐ ਕਿਵੇਂ ਆ ਗਏ ਤੁਸੀਂ ਮੂੰਹ ਚੱਕ ਕੇ?
ਸਾਨੂੰ। ਇੰਸਪੈਕਟਰ ਨੇ ਭੇਜਿਆ ਜੀ।
ਲਿਓ ਲਿਓ ਬਲੱਡ ਦਿਖਾਓ। ਬਿਲਕੁਲ ਨਹੀਂ ਮੈਂ
ਨਹੀਂ ਜੀ ਨਹੀਂ, ਸਾਨੂੰ ਤਲਾਸ਼ੀ ਤਾਂ ਲੈਣੀ ਪਊ।
ਬਿਲਕੁਲ ਨਹੀਂ ਮੈਂ ਲੰਘਣ ਦਿੰਦਾ ਤੁਹਾਨੂੰ, ਬਲੱਡ ਲਿਆਓ।
ਆ ਸ਼ਮਸ਼ੇਰ ਸਿੰਘ, ਦਿਖਾ ਇਹਨਾਂ ਨੂੰ,
ਲਓ ਜੀ, ਦੇਖੋ ਵਾਰੰਟ ਤੁਹਾਡੇ।
ਚੈੱਕ ਕਰੋ ਸਰ, ਤੁਹਾਨੂੰ ਥਾਣੇ ਲੈ ਕੇ ਜਾਣਾ ਸੀ।
ਚਲੋ
ਉਹ ਤਲਾਸ਼ੀ ਲਓ ਸਰ ਅੱਗੇ। ਆਹ ਦੇਖੋ ਜੀ, ਸਮਾਨ ਕਿੱਥੇ ਲੁਕੋਇਆ ਪਿਆ ਇਹਨਾਂ ਨੇ।
ਉਹ ਮੈਡਮ ਤੂੰ ਨਹੀਂ ਜਾਣਦੀ ਬਘੇਲ ਸਿੰਘ ਦੀ ਕਿੱਥੇ ਤੱਕ ਅਪਰੋਚ ਆ।
ਉਹ ਅਸੀਂ ਦੱਸਦੇ ਹਾਂ ਸਰ, ਤੁਸੀਂ ਚੱਲੋ ਤਾਂ ਸਹੀ ਸਾਡੇ ਨਾਲ।
ਇਹ ਕੀ ਆ?
ਚਲੋ,
ਉਹ ਖੜਵੇ,
ਕੋਈ ਗੱਲ ਨਹੀਂ, ਥਾਣੇ ਜਾ ਕੇ ਦੱਸਦੇ ਹਾਂ ਜੀ।
ਥਾਣੇ ਜਾ ਕੇ ਦੱਸਦੇ ਆ ਤੁਹਾਨੂੰ।
ਚਲੋ
ਚਲੋ,
ਉਹ ਤੁਹਾਨੂੰ ਪਤਾ ਮੈਂ ਕੌਣ ਆ?
ਚਲੋ,
ਜਾਣਦੇ ਆ ਅਸੀਂ ਤੁਹਾਨੂੰ।
ਇੱਕ ਮਿੰਟ ਕੱਢ ਦੋ, ਫੋਨ ਕਰਨ ਦੋ ਮੈਨੂੰ ਇੱਕ ਮਿੰਟ।
ਇਹ ਤਾਂ ਥਾਣੇ ਜਾ ਕੇ ਕਰਿਓ ਜੀ ਜਿਹੜਾ ਫੋਨ ਫੋਨ ਤੁਸੀਂ ਕਰਨਾ ਹੈ। ਚਲੋ
ਚਲੋ
ਉਹ ਤੁਸੀਂ ਚੰਗਿਆ ਨਹੀਂ
ਥਾਣੇ ਚਲੋ ਸਰ,
ਚਲੋ ਚਲੋ ਚਲੋ
ਕੀਤਾ।
ਥਾਣੇ ਚੱਲੋ ਤੁਸੀਂ ਥਾਣੇ ਜੀ। ਥਾਣੇ ਚੱਲ ਥਾਣੇ।
ਉਹ ਜਾਣਦੇ ਨਹੀਂ ਮੈਨੂੰ, ਜੱਟ ਨੂੰ
ਚਲੋ ਚਲੋ
ਚਲੋ ਥਾਣੇ ਚੱਲੋ ਥਾਣੇ, ਕੋਈ ਨੀ, ਉੱਥੇ ਜਾ ਕੇ ਆਪਾਂ ਕਰਦੇ ਹਾਂ ਅਸੀਂ।
ਬਘੇਲ ਸਿੰਘ ਕਹਿੰਦੇ ਨੇ, ਤੁਸੀਂ ਬੰਦੇ ਬਣ ਜਾਓ।
ਜਨਾਬ, ਲਓ ਜੀ, ਲਿਆਂਦਾ।
ਥਾਣੇਦਾਰ ਮੈਡਮ, ਬਘੇਲ ਸਿੰਘ ਨੂੰ ਥਾਣੇ ਲਿਆ ਕੇ ਚੰਗਾ ਨਹੀਂ ਕੀਤਾ।
ਉਹ ਬਸ ਬਸ ਰਹਿਣ ਤੋਂ, ਕੱਢ ਦਾਂਗੇ ਤੁਹਾਡੀ ਆਕੜ ਇੱਥੇ।
ਆਕੜ ਆਕੜ ਕੋਈ ਨਹੀਂ, ਇੱਕ ਮਿੰਟ ਤੋਂ ਪਹਿਲਾਂ ਚੁਲਕਾਂ ਦਿਖਾ ਦੂੰ।
ਤੁਹਾਡੇ ਵਰਗੇ ਬਹੁਤ ਆਉਂਦੇ ਨੇ ਇੱਥੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਸਰ, ਕਰੋ ਇਹਦੇ ਨਾਲ ਗੱਲਬਾਤ।
ਥਾਣੇਦਾਰ ਸਾਹਿਬ, ਮੈਨੂੰ ਸਭ ਪਤਾ ਤੁਹਾਡੀ ਸਾਜ਼ਿਸ਼ ਆ ਇਹ। ਘਰੇ ਮਾਲ ਰਖਵਾ ਕੇ ਆਪੇ ਚੱਕ ਲਏ। ਬਘੇਲਾ ਸਿੰਘ ਫੀਮ ਵੇਚਦਾ ਜੀ, ਚਿੱਟਾ ਵੇਚਦਾ।
ਬਘੇਲ ਸਿਆਂ, ਦਮ ਰੱਖ, ਤੈਨੂੰ ਸਾਰੇ ਸਬੂਤ ਦਿਆਂਗੇ ਤੇਰੇ ਦੋਸ਼ੀ ਹੋਣ ਦੇ।
ਕਿਹੜੇ ਸਬੂਤ ਦੀ ਗੱਲ ਕਰਦਾ ਥਾਣੇਦਾਰਾ? ਬਘੇਲ ਸਿੰਘ ਸਬੂਤ ਮਟਿਆਉਣ ਵੀ ਜਾਣਦਾ ਤੇ ਬਣਾਉਣ ਵੀ ਜਾਣਦਾ। ਤੂੰ ਕਿਹੜੇ ਬਾਗ ਦੀ ਮੂਲੀਆਂ?
ਸਬੂਤ ਤਾਂ ਤੈਨੂੰ ਦਿੰਨੇ ਆ ਬਘੇਲ ਸਿਆਂ। ਜਾਓ ਸ਼ਮਸ਼ੇਰ ਸਿੰਘ, ਲੈ ਕੇ ਆ ਬੁਲਾ ਕੇ ਉਹਨਾਂ ਨੂੰ ਅੰਦਰੋਂ।
ਲਓ ਜੀ ਜਨਾਬ, ਲਿਆਂਦੇ ਦੋਸ਼ੀ।
ਆ ਗਏ ਬਘੇਲ ਸਿੰਘ ਤੇਰੇ ਸਬੂਤ।
ਹਾਂ, ਦੱਸੋ ਕਿਹੜਾ ਤੁਹਾਡਾ ਸਰਦਾਰ, ਕਿੱਥੋਂ ਤੁਹਾਡਾ ਮਾਲ ਸਪਲਾਈ ਹੁੰਦਾ ਸੀ?
ਸਾਹਿਬ ਜੀ, ਅਸੀਂ ਬਘੇਲ ਸਿੰਘ ਦੇ ਕੰਮ ਕਰਦੇ ਸੀ ਜੀ, ਸਾਰਾ ਮਾਲ ਇਹਨਾਂ ਦੀ ਹੁੰਦਾ ਜੀ।
ਇਹਨਾਂ ਦੀ ਕਹਿਣ ਤੇ ਅਸੀਂ ਸਕੂਲਾਂ ਕਾਲਜਾਂ 'ਚ ਸਪਲਾਈ ਕਰਦੇ ਸੀ ਜੀ, ਬ੍ਰੈਡਾਂ 'ਚ ਪਾ ਕੇ।
ਸਾਹਿਬ ਜੀ, ਜਿੱਥੇ ਜਿੱਥੇ ਵੀ ਸਰਦਾਰ ਬਲੱਡ ਜਾਂਦਾ ਸੀ, ਜਿਹੜੀਆਂ ਵੀ ਕੰਟੀਨਾਂ 'ਚ, ਅਤੇ ਸਾਰੇ ਪੰਜਾਬ ਦੇ ਜ਼ਿਲ੍ਹਿਆਂ 'ਚ, ਕੰਟੀਨਾਂ ਦੇ ਵਿੱਚ, ਸਕੂਲਾਂ ਕਾਲਜਾਂ ਯੂਨੀਵਰਸਿਟੀਆਂ 'ਚ, ਉਹਨਾਂ ਸਾਰੇ ਬਲੱਡਾਂ ਦੇ ਵਿੱਚ ਅਸੀਂ ਸਰਦਾਰ ਜੀ ਦੇ ਕਹੇ ਤੋਂ ਜੱਟਾਂ ਸਪਲਾਈ ਕਰਦੇ ਸੀ।
ਸਪਲਾਈ
ਕਿਉਂ, ਲੱਗ ਗਿਆ ਪਤਾ? ਮਿਲ ਗਏ ਸਬੂਤ ਤੁਹਾਡੇ ਬਾਰੇ ਸਾਰੇ?
ਅੱਛਾ, ਤੂੰ ਆ ਸਾਲਾ ਹਰਨਮਕ ਹਰਾਮੀ, ਸਾਡੇ ਖਾ ਕੇ ਸਾਡੇ ਦੀ ਹਰਾਮ, ਸਾਡੀ ਬਿੱਲੀ ਸਾਨੂੰ ਮਿਆਉ।
ਕਿਉਂ ਸਰਦਾਰਾ, ਜਿਹੜੀ ਗੇਮ ਤੈਨੇ ਮੇਰੇ ਤੇ ਪਾਈ ਸੀ ਉਹੀ ਮੈਂ ਤੇਰੇ ਤੇ ਪੁੱਠੀ ਪਾਤੀ। ਮੰਨਦਾ ਭੋਲੇ ਨੂੰ?
ਉਹ ਬਘੇਲ ਸਿੰਘ ਨੂੰ ਕੋਈ ਨਹੀਂ ਜੰਮਿਆ ਤੀ ਝੁਕਾਉਣ ਵਾਲਾ, ਇਹ ਤਾਂ ਮੇਰੀ ਗੰਦੀ ਲਾਂ ਨੇ ਥਣ ਚ ਲਕੀਰਾਂ ਕਢਾਤੀਆਂ।
ਉਹ ਤੇਰੇ ਵਰਗੇ ਪਿਓ ਕਹਿਣ ਨਾਲ ਤਾਂ ਮੈਂ ਲਵਾਰਸ ਚੰਗੀ ਸੀ। ਤੂੰ ਕਿੰਨੀਆਂ ਮਾਵਾਂ ਦੇ ਘਰ ਉਜਾੜ ਤੇ ਨਸ਼ਿਆਂ ਦੀ ਤਸਕਰੀ ਕਰ ਕਰਕੇ ਸਾਰੇ ਪੰਜਾਬ 'ਚ ਤੂੰ ਜਵਾਨੀ ਖਾ ਗਿਆ। ਛੀ, ਮੈਨੂੰ ਸ਼ਰਮ ਆਉਂਦੀ ਤੈਨੂੰ ਆਪਣਾ ਪਿਓ ਕਹਿਣ ਤੇ। ਮੈਂ ਤਾਂ ਸਭ ਨੂੰ ਹੁੱਬ ਹੁੱਬ ਕੇ ਉਦਾਹਰਨਾਂ ਦਿੰਦੀ ਸੀ ਕਿ ਮੇਰਾ ਪਿਓ ਇੰਨਾ ਚੰਗਾ, ਉਹ ਤੋਂ ਕੁਝ ਸਿੱਖੋ, ਮੇਰੇ ਪਿਓ ਵਰਗਾ ਬਣੋ। ਪਰ ਬਾਪੂ ਤੂੰ ਤੂੰ ਇਹੋ ਜਿਹਾ ਨਿਕਲਿਆ।
ਚੁੱਪ ਕਰ।
ਸਤਿ ਸ਼੍ਰੀ ਅਕਾਲ ਜੀ ਇੰਚਾਰਜ ਸਾਹਿਬ। ਥਾਣੇਦਾਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਐਡੇ ਬੜੇ ਨਸ਼ਿਆਂ ਦੇ ਤਸਕਰ ਨੂੰ ਫੜ ਕੇ ਜੇਲ੍ਹਾਂ ਦੇ ਪਿੱਛੇ ਧੱਕਿਆ। ਅਸੀਂ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਪਰ ਜਿਹੜਾ ਸਰਕਾਰ ਦੀ ਤਹਿਤ ਮੁਹਿੰਮ ਚੱਲੀ ਹੈ ਯੁੱਧ ਨਸ਼ਿਆਂ ਵਿਰੁੱਧ, ਇਹ ਨਸ਼ਿਆਂ ਦੇ ਸੌਦਾਗਰ ਨੇ ਪਾਪਾਂ ਦੀ ਕਮਾਈ ਨਾਲ ਐਡੀ ਆਪਣੀ ਤਸਕਰੀ ਨਾਲ ਮਹਿਲ ਉਸਾਰੇ ਨੇ, ਉਹਨਾਂ ਤੇ ਵੀ ਜ਼ਰੂਰ ਪੀਲਾ ਪੰਜਾ ਚੱਲਣਾ ਚਾਹੀਦਾ।
ਥਾਣੇਦਾਰ ਸਾਹਿਬ, ਤੁਹਾਨੂੰ ਸਾਬਤ ਹੋ ਗਿਆ ਹੁਣ ਭੋਲਾ ਬੇਕਸੂਰ ਹੈ, ਹੁਣ ਤੁਸੀਂ ਇਹਦੇ ਬਾਰੇ ਸੋਚੋ।
ਥਾਣੇਦਾਰ ਸਾਹਿਬ, ਭੋਲੇ ਦਾ ਬਹੁਤ ਬੜਾ ਹੱਥ ਹੈ ਜੀ ਬਘੇਲ ਸਿੰਘ ਨੂੰ ਫੜਾਉਣ ਦੇ ਵਿੱਚ। ਤੁਸੀਂ ਇਹਦੇ ਕੇਸ ਤੇ ਵੀ ਕੋਈ ਗੌਰ ਕਰੋ ਜੀ।
ਕੋਈ ਨਹੀਂ ਸਰਪੰਚ ਸਾਹਿਬ, ਅਸੀਂ ਆਪਣੇ ਵੱਲੋਂ ਵੀ ਕੋਸ਼ਿਸ਼ ਕਰਾਂਗੇ ਵੀ ਜੋ ਭੋਲੇ ਦੀ ਸਜ਼ਾ ਦੀ ਮਾਫੀ ਲਈ ਆ, ਅਸੀਂ ਅਰਜ਼ੀ ਲਿਖ ਕੇ ਕੋਰਟ ਨੂੰ ਭੇਜ ਦਾਂਗੇ।
ਬਹੁਤ ਬਹੁਤ ਧੰਨਵਾਦ।
ਚੰਨੀ, ਤੈਨੂੰ ਬਹੁਤ ਬਹੁਤ ਮੁਬਾਰਕਾਂ, ਤੇਰੇ ਭਰਾ ਨੇ ਤਾਂ ਬਹੁਤ ਵੱਡਾ ਕੰਮ ਕੀਤਾ ਬਹਾਦਰੀ ਵਾਲਾ।
ਪਾਇਲ, ਇਹ ਤਾਂ ਸਾਰਾ ਸ਼ਹਿਰ ਹੈ ਨਾ ਪ੍ਰੀਤ ਨੂੰ ਜਾਣਦਾ, ਕਿਉਂਕਿ ਜਿਹਨੇ ਮੇਰੇ ਭਰਾ ਦਾ ਸਾਥ ਦਿੱਤਾ ਭੋਲੇ ਦਾ।
ਇੱਕ ਦੇਸ਼ ਦੀ ਨਾਗਰਿਕ ਹੋਣ ਕਰਕੇ ਚੰਨੀ ਇਹ ਤਾਂ ਮੇਰਾ ਫਰਜ਼ ਬਣਦਾ ਸੀ, ਪਰ ਮੇਰੇ ਡੈਡ ਹੈ ਤਾਂ ਸਮਗਲਰ ਸੀ ਨਾ, ਚਾਹੇ ਉਹ ਮੇਰਾ ਪਿਓ ਹੀ ਸੀ, ਪਰ ਹੈ ਤਾਂ ਨਸ਼ਾ ਵੇਚਣ ਵਾਲੀ ਸੀ।
ਪਾਇਲ, ਸਾਰੇ ਨਿਊਜ਼ ਚੈਨਲਾਂ ਤੇ ਭੋਲੇ ਤੇ ਪ੍ਰੀਤ ਦੀਆਂ ਖਬਰਾਂ ਚੱਲਦੀਆਂ ਪਈਆਂ ਨੇ।
ਪ੍ਰੀਤ, ਤੂੰ ਤਾਂ ਪਾਰਟੀ ਦੇਣ ਦੀ ਮਾਰੀ ਚੁੱਪ ਹੀ ਬੈਠੀ ਆ।
ਉਹ ਨਹੀਂ ਨਹੀਂ, ਮੈਂ ਕਦ ਜਵਾਬ ਦਿੰਦੀ ਆ, ਸ਼ੇਰ ਜਿੱਦਾਂ ਦਿਲ ਆ ਮੇਰਾ, ਜੱਟ ਦੀ ਧੀ ਆ ਮੈਂ ਵੀ।
ਚੱਲ ਫਿਰ ਪ੍ਰੀਤ, ਕੱਲ ਪਾਰਟੀ ਕਰਦੇ ਆ ਕਾਲਜ 'ਚ।
ਹਾਂ ਹਾਂ, ਪੱਕਾ ਜ਼ਰੂਰ।
ਬਚਨ ਸਿੰਘ ਜੀ, ਤੁਹਾਡੇ ਪੁੱਤਰ ਭੋਲੇ ਨੇ ਬਹੁਤ ਵਧੀਆ ਕੰਮ ਦਿੱ- ਕੀਤਾ, ਜੋ ਸਹਿਯੋਗ ਦਿੱਤਾ ਐਡੇ ਵੱਡੇ ਨਸ਼ਿਆਂ ਦੇ ਸੌਦਾਗਰ ਨੂੰ ਸਲਾਖਾਂ ਪਿੱਛੇ ਪਹੁੰਚਾਉਣ ਦਾ ਇਹਦਾ ਬਹੁਤ ਵੱਡਾ ਯੋਗਦਾਨ ਹੈ। ਇਸ ਲਈ ਅਸੀਂ ਸਾਡੇ ਕਲੱਬ ਵੱਲੋਂ, ਪੰਚਾਇਤ ਵੱਲੋਂ ਤੁਹਾਨੂੰ ਬਹੁਤ ਸਨਮਾਨਿਤ ਕਰਦੇ ਹਾਂ।
ਹਾਂ ਬਾਪੂ, ਤੈਨੂੰ ਕਿਹਾ ਸੀ ਨਾ ਤੇਰੇ ਪੁੱਤ ਨੂੰ ਥੋੜਾ ਜਿਹਾ ਟਾਈਮ ਦੇ, ਤੇਰੇ ਸਨਮਾਨ ਇੰਨੇ ਕਰਾਉਣੇ ਨੇ ਵੀ ਦੁਨੀਆ ਦੇਖਦੀ ਰਹਿ ਜੂ। ਪਰ ਧੰਨਵਾਦ ਪ੍ਰੀਤ ਦਾ ਵੀ ਆ, ਜਿਹਨੇ ਤੇਰੇ ਪੁੱਤ ਦਾ ਸਾਥ ਦਿੱਤਾ, ਐਡੇ ਨਸ਼ਾ ਸੌਦਾਗਰ ਨੂੰ ਜੇਲ੍ਹ ਦੇ ਸਲਾਖਾਂ ਪਿੱਛੇ ਪਹੁੰਚਾਇਆ।
ਬਾਪੂ ਜੀ, ਮੈਂ ਤੁਹਾਨੂੰ ਕਹਿੰਦੀ ਸੀ ਨਾ, ਵੀਰਾ ਬਿਲਕੁਲ ਸਹੀ ਆ, ਤੁਸੀਂ ਉਹੀ ਬਸ ਟੈਨਸ਼ਨ ਲਈ ਜਾਂਦੇ ਸੀਗੇ।
ਅਸੀਂ ਪਾਲ ਫਿਲਮ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ, ਜੋ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਚੱਲ ਰਿਹਾ, ਅਸੀਂ ਉਹਨੂੰ ਠੱਲ ਪਾਉਣ ਲਈ, ਨਸ਼ਿਆਂ ਦੇ ਸੁਦਾਗਰਾਂ ਨੂੰ ਨੱਥ ਪਾਉਣ ਲਈ ਛੋਟੀ ਜਿਹੀ ਇੱਕ ਮੁਹਿੰਮ ਚਲਾਈ ਆ, ਸਟੋਰੀ ਬਣਾਈ ਆ। ਸਾਨੂੰ ਆਸ ਆ ਕਿ ਆਮ ਜਨਤਾ ਸਾਡਾ ਸਾਥ ਦੇਵੇ ਤਾਂ ਜੋ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਠੱਲ ਪਾਈ ਜਾ ਸਕੇ। ਧੰਨਵਾਦ।
ਚਲੋ
ਭੰਗੂ ਜੀ।
ਇਹ ਫਿਲਮ ਦੇ ਵਿੱਚ ਇੱਕ ਐਸੇ ਇਨਸਾਨ ਦੀ ਸਟੋਰੀ ਹੈ ਜੋ ਕਿ ਇੱਕ ਸਮਾਜ ਸੇਵਕ ਹੋਣ ਦੇ ਨਾਤੇ ਚੰਗੇ ਕੰਮਾਂ ਦੀ ਆੜ ਦੇ ਵਿੱਚ ਨਸ਼ੇ ਦੀ ਤਸਕਰੀ ਕਰਦਾ ਹੈ। ਸੋ ਸਾਰੀ ਸਾਰੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਕਿਸੇ ਦਾ ਭੋਲਾ ਚਿਹਰਾ ਵੇਖ ਕੇ ਉਹ ਤੇ ਇਤਬਾਰ ਨਾ ਕਰਿਆ ਕਰੋ, ਕਿਉਂਕਿ ਕੁਝ ਉਹ ਲੋਕ ਐਸੇ ਨੇ ਵੀ ਇੱਕ ਕੁੜੀ ਦਾ ਵਿਆਹ ਕਰਕੇ ਉਸੇ ਦੀ ਆੜ ਦੇ ਵਿੱਚ ਵੱਡੇ ਵੱਡੇ ਘਪਲੇ ਕਰ ਦਿੰਦੇ ਨੇ। ਸੋ ਸਾਰਿਆਂ ਨੂੰ ਬੇਨਤੀ ਹੈ, ਸਾਡੇ ਇਸ ਮੈਸੇਜ ਨੂੰ, ਸਾਡੀ ਇਸ ਫਿਲਮ ਨੂੰ ਜ਼ਰੂਰ ਵੇਖਿਓ। ਜੇ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ। ਪਾਲ ਫਿਲਮ ਦੀ ਸਮੁੱਚੀ ਟੀਮ ਵੱਲੋਂ ਸਾਰੇ ਹੀ ਸਰੋਤਿਆਂ ਨੂੰ ਜਿਹੜੇ ਸਾਡੇ ਫਿਲਮਾਂ ਵੇਖਦੇ ਨੇ ਔਰ ਜੋ ਸਾਡੇ ਚੈਨਲ ਨਾਲ ਜੁੜੇ ਹੋਏ ਨੇ, ਸਾਰਿਆਂ ਨੂੰ ਪਿਆਰ ਭਰੀ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।